ਟਿਕਟੌਕ ਤੇ ਲਾਈਵ ਹੋ ਕੇ ਕਮੈਂਟ ਪੜ੍ਹ ਰਿਹਾ, ਉਹਨੂੰ ਸਾਰੇ ਕਮੈਂਟ ਇਹੀ ਆ ਰਹੇ ਆ ਵੀ ਸ਼ਰਮ ਕਰ, ਅੱਗੇ ਆਪਣੀ ਥੋੜੀ ਬੇਇੱਜ਼ਤੀ ਹੋਈ ਆ ਵੀ ਤੂੰ ਲਾਈਵ।
ਥੋੜ੍ਹਾ ਮੰਨ ਲਓ ਇੱਦਾਂ ਆਪਣਾ ਸਟੈਂਡਰਡ।
ਤੁਹਾਡੀ ਜ਼ਿੰਮੇਵਾਰੀ ਬਾਹਲੀ ਵਧ ਜਾਂਦੀ ਆ ਜਦੋਂ ਤੁਸੀਂ ਸਿਰ ਤੇ ਪੱਗ ਜਾਂ ਦਮਾਲਾ ਬੰਨ੍ਹ ਲੈਂਦੇ ਹੋ। ਤੇ ਮੈਨੂੰ ਕਹਿੰਦੇ ਘੱਟ ਲੋਡ ਕਰਾਂਗੇ, ਜਾਂ ਤਾਂ ਵਿੱਚ ਵਿੱਥਾਂ ਪਾ ਕੇ ਧਰੇ ਆ, ਪਰ ਛੇ ਸੌ ਪਾਉਂਡ ਵੱਧ ਹੈਗਾ। ਹੁਣ ਯਾਰ ਇਹਦੇ ਪਿੱਛੇ ਮੈਂ ਫੇਰ ਖੱਜਲ ਨਹੀਂ ਹੋਣਾ। ਵਾਹ ਜੀ ਵਾਹ ਵਾਹ, ਬੈਕ ਕਰੀਏ ਨਾ ਫੋਰੇ ਫਲੈਸ਼ਰ ਲੈ ਮੂਹਰੇ ਟਰੱਕ ਕਰਤਾ ਕੰਜਰ ਦੇ ਨੇ। ਆਹ ਬੰਦਾ ਸੀਗਾ ਜਿਹੜਾ ਸਾਹਮਣੇ ਬੈਕ ਲਾਈ ਜਾਂਦਾ ਤੇ ਇਹਦੇ ਪੈਰਾਂ 'ਚ ਦੇਖੋ ਕੈਂਚੀ ਚੱਪਲ ਪਾਈ ਵੀ ਆ, ਆ ਵੀ ਐ ਲੱਗੀ ਵੀ ਆ। ਹੁਣ ਆ ਦੇਖੋ ਪਿੰਨ ਅੰਦਰ ਜਾਊਗੀ। ਕਈ ਵਾਰੀ ਕੀ ਤੁਸੀਂ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਹਜੇ ਵੀ ਨਹੀਂ ਕੀਤਾ, ਤੇ ਨਾਲ ਦੀ ਨਾਲ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਨਾ, ਨੱਪ ਦਿਆ ਕਰੋ ਘੰਟੀ ਵਾਲਾ ਬਟਨ, ਤੇ ਇੱਕ ਵੀਡੀਓ ਨੂੰ ਲਾਈਕ ਲਾਜ਼ਮੀ ਕਰਿਆ ਕਰੋ, ਲਾਈਕ ਬਹੁਤ ਘੱਟ ਆਉਂਦੇ ਆ, ਤੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ। ਜਿਵੇਂ ਤੁਸੀਂ ਅੱਗੇ ਰਾਏ ਦਿੰਦੇ ਹੋ ਮੈਂ ਤੁਹਾਡੀਆਂ ਮੰਨਦਾ ਵੀ ਆ, ਜਿਵੇਂ ਲਾਈਵ ਵਾਲੀ ਹੋਰ ਕੀ ਹੋਰ ਤੇ ਉਹਦਾ ਆਪਣਾ। ਗੁੱਡ ਮਾਰਨਿੰਗ ਜੀ, ਉਹ ਵੀ ਦੂਜੀ ਵਾਰੀ ਸਾਰੇ ਚੜ੍ਹਦੀ ਕਲਾ ਚੋਂ। ਆ ਕਿੱਧਰ ਲਈ ਜਾਂਦਾ ਅੰਕਲ? ਜੋਰਾਂ ਸ਼ੋਰਾਂ ਨਾਲ ਕੰਮ ਚੱਲੀ ਜਾਂਦਾ ਵੇਅਰ ਹਾਊਸ ਦਾ, ਉਧਰਲੀ ਸਾਈਡ ਤੋਂ ਬਹੁਤ ਡਬਲ ਬਣਾਈ ਜਾਂਦੇ ਆ ਹੁਣ ਇਹ। ਲੈ ਕਿਉਂ ਪੇਪਰ ਮਿਲ ਗਿਆ ਹੁਣ। ਮੁੜ ਕੇ ਫੇਰ ਕਹਿੰਦੇ ਆ ਫੋਟੋ ਭੇਜ, ਫੋਟੋ ਮੈਂ ਪਹਿਲਾਂ ਹੀ ਖਿੱਚ ਲਾਂ, ਕਿਉਂਕਿ ਜਦੋਂ ਹੁਣ ਅੱਗੇ ਨੂੰ ਖਿੱਚਿਆ ਹਨਾ ਤੇ ਉਹ ਟੈਂਪਰੇਚਰ ਹੋਰ ਵਧ ਜਾਣਾ। ਹਾਂਜੀ ਸੋਹਣਿਓ ਚੱਲੀਏ, ਗਿਆਰਾਂ ਵੱਜਣ ਵਾਲੇ ਹੋ ਗਏ ਆ। ਪਿਕਅਪ ਆਪਣੀ ਹੈਗੀ ਆ ਉੱਤੋਂ ਹੀ, ਜਦੋਂ ਮੀਟ ਵਾਲਾ ਲੋਡ ਨਹੀਂ ਚੱਕਿਆ ਲਾਸਟ ਟਾਈਮ ਚੱਕਰ ਚੱਲਿਆ ਸੀ ਤੇ ਪਿਛਲੀ। ਵਾਹ ਜੀ ਵਾਹ, ਤੇ ਬੜਾ ਟਾਈਮ ਖਰਾਬ ਕੀਤਾ ਸੀ, ਅਗਲੇ ਦਿਨ ਤੁਰੇ ਸੀ। ਹੁਣ ਇਹ ਕਹਿ ਕੇ ਮੈਨੂੰ ਚੁਕਾਇਆ ਗਿਆ ਇਹਨਾਂ ਨੇ, ਕਹਿੰਦੇ ਲਾਸਟ ਟਾਈਮ ਵੀ ਨਹੀਂ ਨਾ ਆਪਾਂ ਚੱਕਿਆ ਸੀ, ਉਹ ਤੋਂ ਦੂਜੇ ਮੁੰਡੇ ਨੇ ਚੱਕਿਆ ਸੀ। ਕਹਿੰਦੇ ਉਹ ਕਰ ਦਿੰਦੇ ਆ ਲੋਡ ਟਾਈਮ ਨਾਲ, ਵੀ ਬ੍ਰੈਡਾਂ ਦਾ ਲੋਡ ਹੀ ਆ, ਮੀਟ ਦਾ ਨਹੀਂਗਾ। ਮੈਂ ਕਿਹਾ ਵੀ ਚੱਲ ਠੀਕ ਆ, ਦੇਖ ਲੈਂਦੇ ਆ। ਇਹ ਕਿ ਮੈਂ ਉਹਦਾ ਲਾਲਚ ਇਹ ਕਰ ਗਿਆ, ਉਹ ਮੈਨੂੰ ਨੇੜੇ ਪੈਂਦਾ ਗਾ ਤੇ ਜਿਹੜਾ ਦੂਜਾ ਲੋਡ ਸੀ ਔਰ ਉਹ ਦੂਰ ਸੀਗਾ ਥੋੜਾ ਜਿਹਾ। ਮੈਂ ਕਿਹਾ ਚੱਲ ਕੋਈ ਨਹੀਂ। ਜਿਹੜਾ ਆ ਪਿੰਡ ਆ ਨਾ, ਫੇਰ ਬਾਈਆਂ ਨੇ ਕਹਿ ਦੇਣਾ ਤੂੰ ਪਿੰਡ ਪਿੰਡ ਕਾਹਤੋਂ ਕਹਿਣਾ। ਇਹ ਹੁਣ ਮੈਂ ਡਿਲੀਵਰੀ ਕਰਕੇ ਤੁਰਿਆ ਮਨਕਾਟੋ ਤੋਂ ਹਨਾ, ਇਹ ਹੈਗਾ ਯੂ ਐਸ ਏ ਸੱਠ ਇੱਕ ਸੌ ਉਣਾਸੀ ਤੇ ਹੈਗਾ, ਪਹਿਲਾ ਪਿੰਡ ਹੀ ਪੈਂਦਾ ਹਨਾ। ਇਹਦਾ ਨਾਮ ਪਤਾ ਨਹੀਂ ਕੀ ਹੈ ਯਾਰ, ਐਡਾ ਕਿ ਸੋਹਣਾ ਨਾ ਬਾਈ ਇਹ। ਇਹ ਜੇ ਤੂੰ ਥੋੜਾ ਜਿਹਾ ਸੁਨੇਹਾ ਲੰਘਦੇ ਨਾ, ਜਦੋਂ ਉਹੀ ਦਰਖਤਾਂ ਦਿਨ ਚੜ੍ਹਦਾ ਜੇ ਹੁੰਦਾ, ਇਦੋਂ ਵੀ ਸਿਰਾ ਲੱਗਦਾ। ਆਹ ਦੇਖੋ ਲੈਫਟ ਸਾਈਡ ਤੇ ਸਾਰੇ ਫਲੈਗ ਲੱਗੇ ਵੇ ਹਨਾ, ਤੇ ਚਾਰੇ ਪਾਸੇ ਘਰ ਆ ਗਏ। ਸੁੰਦਰਤਾ ਦੇਖੋ ਤੁਸੀਂ ਇਹਦੀ।
ਆਹ ਦੇਖੋ ਕਿੱਡਾ ਘੈਂਟ ਲੱਗਦਾ ਨਾ। ਚੱਕ ਲੋ ਚੱਕ ਲੋ ਨਹੀਂ ਪਿਆਰੇ। ਬਸ ਸ਼ਹਿਰ 'ਚ ਤਾਂ ਮੇਨ ਇਹ ਹੁੰਦਾ ਯਾਰ, ਆਪਦੀ ਸਪੀਡ ਉਨੀ ਕੁ ਰੱਖੋ। ਹੁਣ ਤੀਹ ਦੀ ਆ, ਪਹਿਲਾਂ ਪੈਂਤੀ ਦੀ ਸੀ, ਇੱਥੇ ਧਿਆਨ ਕਿਉਂਕਿ ਇੱਥੇ ਹੀ ਮਾਮਾ ਪੱਕਾ ਹੁੰਦਾ। ਆਈਂ ਉਧਰ ਗਿਆਰਾਂ ਸਤਾਰਾਂ ਤੇ ਆ, ਉੱਥੇ ਤੁਸੀਂ ਨੱਬੇ ਤੇ ਜਾਣ ਚ ਇੱਕ ਸੌ ਪੰਜ ਤੇ ਚਲਾਉਣੇ ਕੋਈ ਕੁਛ ਨਹੀਂ ਕਹਿੰਦਾ। ਤੇ ਜਿਹੜੀ ਪਿੰਡ ਦੀ ਸਪੀਡ ਹੁੰਦੀ ਆ ਛੋਟੇ ਸ਼ਹਿਰਾਂ ਦੀ ਹੈ ਨਾ, ਤੇ ਉਹ ਜਿਵੇਂ ਸੱਤਰ ਦੀ ਆ, ਪੰਜਾਹ ਦੀ ਆ, ਜੇ ਉੱਥੇ ਅੱਸੀ ਤੇ ਜਾਂਦੇ ਆ, ਸੱਠ ਤੇ, ਉੱਥੇ ਨਹੀਂ ਬਖਸ਼ਦੇ ਫਿਰ, ਇਹ ਖੜੀ ਉੱਥੇ ਹੁੰਦੇ ਆ ਮੇਨ। ਤੇ ਬੰਦਾ ਗਿੱਝਿਆ ਗਿੱਝਿਆ ਆਉਂਦਾ ਭਜਾਈ ਵੀ ਇੱਥੇ ਵੀ ਪੰਜ ਦਸ ਓਵਰ ਚ ਖਿੱਚ ਦਿੰਦੇ ਆ। ਹੁਣ ਇੱਥੇ ਆ ਤੀਹ ਦਾ ਜ਼ੋਨ ਆ, ਬਾਕੀ ਆ ਸਕੂਲ ਸਕਾਲ ਆ ਗਏ ਹਨਾ। ਤੇ ਆਹ ਦੇਖੋ ਚਾਰੇ ਪਾਸੇ ਘਰ ਆ ਤੇ ਸ਼ਾਪਾਂ ਕਿੰਨੀਆਂ ਸੋਹਣੀਆਂ ਯਾਰ। ਆ ਪੁਰਾਣਾ ਬਾਜ਼ਾਰ ਬਣਿਆ ਹੋਇਆ ਨਾ, ਜਿਵੇਂ ਪੁਰਾਣੇ ਸ਼ਹਿਰਾਂ 'ਚ ਹੁੰਦਾ ਉਹ ਚੀਜ਼ ਆ ਸੇਮ। ਦੇਖੋ ਦੋਨੇ ਸਾਈਡਾਂ ਤੇ। ਵਾਹ ਜੀ ਵਾਹ, ਕੁਦਰਤ ਦੇ ਰੰਗ ਨਿਆਰੇ। ਐਵੇਂ ਥੋੜਾ ਇਹਨੂੰ ਅਮਰੀਕਾ ਕਹਿੰਦੇ ਆ, ਅਮਰੀਕਾ ਵੀਰੋ। ਤੇ ਬਾਕੀ ਸਫਾਈ ਦੇਖੋ ਤੁਸੀਂ ਕਿੰਨੀ ਆ। ਨਾਲੇ ਹੁਣ ਪੱਤਝੜ ਦਾ ਮੌਸਮ ਆ, ਨਾਲ ਦੀ ਨਾਲ ਹੀ ਕਰੀ ਜਾਂਦੇ ਆ ਸਫਾਈਆਂ। ਇਹਨਾਂ ਦੇ ਐਂਟਰ ਹੋਇਆ, ਇੱਕ ਉਧਰ ਦੀ ਡੋਰ ਤੇ ਹੀ ਖੜਾ ਸੀ ਗੋਰਾ ਜਿਹੜਾ ਪੇਪਰ ਫੜਦਾ ਹੁੰਦਾ, ਕਾਲ ਕਰਨ ਦੀ ਨਹੀਂ ਲੋੜ ਪਈ। ਕਹਿੰਦਾ ਇੱਥੇ ਲਾ ਦੇ ਛੱਬੀ ਤੇ। ਐਂ ਤਾਂ ਬਣ ਗਈ ਨਾ ਗੱਲ ਤੇ ਆਪਾਂ ਤੋੜ ਗਏ ਸੀਲ। ਇਹਨੂੰ ਵੀ ਬੰਦੇ ਕਈ ਕਟਰ ਚੱਕੀ ਫਿਰਦੇ ਹੁੰਦੇ ਆ। ਸੌਖਾ ਤਰੀਕਾ ਪਤਾ ਕੀ ਹੈ ਸੀਲ ਤੋੜਨ ਦਾ? ਇੱਥੇ ਐ ਉਂਗਲਾਂ ਪਾਓ ਸੀਲ 'ਚ ਹਨਾ, ਚੱਕ, ਸੀਲ ਟੁੱਟ ਗਈ ਤੇ ਇੱਥੇ ਇਹਨੂੰ ਪਾ ਦਿਓ ਦੁਬਾਰੇ, ਕਿਉਂਕਿ ਲੱਗਣੀ ਤਾਂ ਹੈ ਨਹੀਂ ਇੱਕ ਵਾਰੀ ਸੀਲ ਟੁੱਟੀ। ਮੈਂ ਇੱਥੋਂ ਦੇਖਦਾ ਕਿੰਨੀ ਪਾ ਕੇ ਮਿਲਦਾ, ਪੰਜਾਹ ਕੁ ਕਿਲੋਮੀਟਰ ਆ ਪਿਕਅਪ ਲੋਕੇਸ਼ਨ ਸ਼ਾਇਦ, ਜੇ ਮੈਨੂੰ ਸਹੀ ਚੇਤਾ ਹੋਇਆ। ਉਹ ਲੇਕ ਬਿਲ ਮਿਨੀਸੋਟਾ 'ਚ ਹੀ ਆ, ਲੇਕ ਬਿਲ, ਲੇਕ ਬਿਲ ਹੀ ਆ ਮੈਨੂੰ ਲੱਗਦਾ। ਬਾਕੀ ਦੇਖਦਾ ਬੈਕ ਲਾ ਕੇ ਨਾ ਜੀਪੀਐਸ ਭਰ ਕੇ ਐਡਰੈਸ ਪਹਿਲਾਂ ਹੋਊਗਾ ਵੀ ਇਹਦੇ 'ਚ ਲਾਜ਼ਮੀ। ਹੋਰ ਵੀ ਫਲੈਸ਼ਰ ਔਨ ਕਰ ਲਓ ਨਾਲ ਦੀ ਨਾਲ। ਵਾਹ ਜੀ ਵਾਹ ਵਾਹ। ਬੈਕ ਕਰੀਏ ਨਾ ਫੋਰ ਫਲੈਸ਼ਰ ਲੈ ਮੂਹਰੇ ਟਰੱਕ ਕਰਤਾ ਕੰਜਰ ਦੇ ਨੇ। ਕੋਈ ਹੱਲ ਨਹੀਂ ਯਾਰ ਇਹ ਜਿਹੇ ਬੰਦਿਆਂ ਦਾ ਦੱਸ। ਸਬਰ ਨਹੀਂ ਕੀਤਾ ਬੰਦੇ ਨੇ ਵੀ ਮੈਂ ਬੈਕ ਲਾਈ ਜਾਂਦਾ ਹਨਾ, ਵੀ ਵੇਟ ਕਰ ਲੈ ਤੂੰ। ਦਵਾ ਦਵ ਸਨ ਵਿੱਚ ਦੀ ਤੁੰਨਤਾ ਉਹਦੇ।
ਮੈਨੂੰ ਐ ਸੀ ਮੈਂ ਇੱਧਰ ਕਾਹਨੂੰ ਤੰਗ ਹੋਣਾ, ਇੱਧਰੋਂ ਸਹੀ ਬੈਕ ਲੱਗ ਜੂਗਾ ਸਿੱਧਾ ਗੇਟ ਕੰਨੀ ਨੂੰ ਬਾਹਰ ਨੂੰ ਜਾ ਕੇ। ਤਾਂ ਦੇਖਾਂ ਤਾਂ ਸਹੀ ਹੈ ਕਿਹੜਾ ਇਹ। ਗੋਰਾ ਹੀ ਹੈਗਾ, ਮੈਨੂੰ ਪਹਿਲਾਂ ਪਤਾ ਸੀ ਇਹੀ ਹੋਣਗੇ। ਆਪਣੇ ਬੰਦੇ ਇਹੋ ਜਿਹੀਆਂ ਹਰਕਤਾਂ ਤੋਂ ਨਾ ਫਿਰ ਵੀ ਡਰਦੇ ਆ, ਧਿਆਨ ਮਾਰਦੇ ਆ। ਇਹ ਨਹੀਂ, ਇਹ ਸਾਲੇ ਬਾਂਦਰ ਉਵੇਂ ਹੀ ਜਾਂਦੇ ਆ। ਆਹ ਬੰਦਾ ਸੀਗਾ ਜਿਹੜਾ ਸਾਹਮਣੇ ਬੈਕ ਲਾਈ ਜਾਂਦਾ ਤੇ ਇਹਦੇ ਪੈਰਾਂ 'ਚ ਦੇਖੋ ਕੈਂਚੀ ਚੱਪਲ ਪਾਈ ਵੀ ਆ। ਗੋਰਾ ਹੈਗਾ ਇਹ, ਪੈਰਾਂ 'ਚ ਦੇਖੋ ਇਹਦੇ ਕੈਂਚੀ ਚੱਪਲ ਆ ਗਈ ਤੇ ਵੇਅਰ ਹਾਊਸ ਦੇ ਅੰਦਰ ਆ। ਇਹਨੇ ਲੰਘਾਇਆ ਸੀ ਪਿੱਛੇ ਦੀ ਟਰੱਕ ਤੇ ਹਜੇ ਡੋਰ ਖੋਲੀ ਜਾਂਦਾਗਾ ਤੇ ਉਹ ਆਉਂਦਾ ਲੱਗਿਆ ਹੋਇਆ ਹੈਗਾ। ਇਹਦੇ ਪੈਰ ਦੇਖ ਲਓ, ਕੈਂਚੀ ਚੱਪਲ ਆ। ਕੀ ਰਿਵਿਊ ਹੈ ਇਹਦੇ ਬਾਰੇ? ਆਓ ਦੇਖ ਲਓ ਪੈਰ। ਟਰੱਕ ਬੈਕ ਲਾ ਰਿਹਾ ਇਹ ਡੌਕ ਤੇ। ਫਿਰ ਬੰਦੇ ਕਹਿੰਦੇ ਐਂ ਕਰਦੇ, ਪਹਿਲਾਂ ਤਾਂ ਇਹਨੇ ਐਡੀ ਗਲਤੀ ਕੀਤੀ ਹੈ ਨਾ, ਪਿੱਛੇ ਦੀ ਟਰੱਕ ਲੰਘਾਤਾ, ਮੈਂ ਬੈਕ ਲਾਈ ਜਾਂਦਾ ਸੀਗਾ। ਇਹ ਮੈਨੂੰ ਉੱਥੇ ਵੀ ਮਿਲਿਆ ਸੀ, ਇਹ ਥੱਲੇ ਨਾ ਟਰੱਕ ਪਿੱਛੇ ਪਾਰਕ ਕਰਕੇ ਤੁਰਿਆ ਫਿਰਦਾ ਸੀ ਇਹਦੇ ਕੋਲੇ, ਤੇ ਉਦੋਂ ਵੀ ਇਹਦੇ ਚੱਪਲਾਂ ਹੀ ਪਾਈਆਂ ਹੋਈਆਂ ਸੀਗੀਆਂ। ਤੇ ਉਹੀ ਗੱਲ ਆ, ਬਦਨਾਮ ਕਰਦੇ ਆ ਆਪਣੇ ਬੰਦਿਆਂ ਨੂੰ ਜ਼ਿਆਦੇ ਹਨਾ। ਇਹ ਨਹੀਂ ਮੈਂ ਕਹਿੰਦਾ ਆਪਣੇ ਹੀ ਸਾਰੇ ਸਹੀ ਆਗੇ ਹਨਾ ਜਾਂ ਗਲਤ ਆ, ਹਰ ਇੱਕ ਕਮਿਊਨਿਟੀ ਚ ਹੁੰਦੇ ਆ, ਜਿਵੇਂ ਮੈਂ ਅੱਗੇ ਵੀ ਕਹਿਣਾ ਹੁੰਦਾ, ਪਰ ਟਾਰਗੇਟ ਆਪਣੇ ਬੰਦੇ ਕਰ ਰਹੇ ਆ। ਇਹ ਚੀਜ਼ ਆਪਣੇ ਬੰਦੇ ਫੇਰ ਵੀ ਸਮਝਣ ਨੂੰ ਤਿਆਰ ਨਹੀਂ। ਮੈਂ ਵਿੱਚ ਵੀਡੀਓ ਐਡ ਕਰੂੰਗਾ, ਕੁਛ ਕੁ ਸਕਿੰਟਾਂ ਦੀ ਆ। ਜਿੱਦੇ ਮੈਂ ਘਰੇ ਸੀ, ਮੈਂ ਉਹਦੇ ਲਾਈਵ 'ਚ ਵੀ ਗੱਲ ਕੀਤੀ ਆ ਉਹਦੀ ਬੰਦੇ ਦੀ। ਆਪਣਾ ਬੰਦਾ ਸਿਰ ਤੇ ਦਮਾਲਾ ਬੰਨਿਆ ਹੈਗਾ, ਗੁੱਸਾ ਵੀ ਨਾ ਕਰੋ ਜੇ ਕਰੋ ਤਾਂ ਕੋਈ ਨਹੀਂ। ਸਿਰ ਤੇ ਦਮਾਲਾ ਬੰਨਿਆ, ਟਿਕਟੌਕ ਤੇ ਟਰੱਕ ਚਲਾ ਰਿਹਾ, ਐ ਬੈਠਾ ਇੱਥੇ ਹਨਾ, ਤੇ ਆਹ ਕੱਪ ਹੋਲਡਰ ਨਹੀਂ ਜਿੱਥੇ ਚਾਹ ਵਾਲੇ ਕੱਪ ਰੱਖਦੇ ਹੁੰਨੇ ਆ, ਜਾਂ ਇੱਥੇ ਕਿਤੇ ਫੋਨ ਰੱਖਿਆ ਹੋਇਆ, ਟਿਕਟੌਕ ਤੇ ਲਾਈਵ ਹੋ ਕੇ ਕਮੈਂਟ ਪੜ੍ਹ ਰਿਹਾ। ਉਹਨੂੰ ਸਾਰੇ ਕਮੈਂਟ ਇਹੀ ਆ ਰਹੇ ਆ ਵੀ ਸ਼ਰਮ ਕਰ, ਅੱਗੇ ਆਪਣੀ ਥੋੜੀ ਬੇਇੱਜ਼ਤੀ ਹੋਈ ਆ ਵੀ ਤੂੰ ਲਾਈਵ ਹੋਇਆ ਹਨਾ ਡਰਾਈਵ ਕਰਦਾ ਟਾਈਮ। ਪਹਿਲੀ ਗੱਲ ਤਾਂ ਟਿਕਟੌਕ ਹੀ ਬੈਨ ਕਰ ਦਿੰਦੀ ਹੁੰਦੀ ਆ ਉਹਨੂੰ। ਬਈ ਜਦੋਂ ਲੋਕ ਗਾਲਾਂ ਕੱਢਣ ਲੱਗ ਗਏ, ਉਹਨੇ ਫੇਰ ਬੰਦ ਕੀਤਾ ਵੀ ਤੈਨੂੰ ਯਾਰ ਐਡਾ ਕਿਹੜਾ ਚਸਕਾ ਜਾਂ ਕਿਹੜੀ ਗੱਲ ਸੀਗੀ ਹਨਾ ਵੀ ਤੂੰ ਤੁਰੇ ਜਾਂਦੇ ਤੇ ਲਾਈਵ ਹੋ ਗਿਆ ਟਰੱਕ ਤੇ, ਅੱਗੇ ਥੋੜੇ ਸਰੋਪੇ ਪੈਂਦੇ ਆਪਾਂ ਨੂੰ, ਤੇ ਉੱਤੋਂ ਤੇਰੇ ਪੱਗ ਵੀ ਨਹੀਂ ਦਮਾਲਾ ਬੰਨਿਆ ਹੋਇਆ, ਉਹਦੀ ਇੱਜ਼ਤ ਰੱਖ ਲਓ। ਜੇ ਨਹੀਂ ਸਾਂਭ ਸਕਦੇ ਨਾ ਮੇਰਾ ਬਾਈ, ਲਾਹ ਦਿਆ ਕਰੋ, ਫਿਰ ਗੁੱਸਾ ਲੱਗੂ ਤੁਹਾਨੂੰ ਇਸ ਗੱਲ ਦਾ। ਤੁਹਾਡੀ ਜ਼ਿੰਮੇਵਾਰੀ ਬਾਹਲੀ ਵਧ ਜਾਂਦੀ ਆ ਜਦੋਂ ਤੁਸੀਂ ਸਿਰ ਤੇ ਪੱਗ ਜਾਂ ਦਮਾਲਾ ਬੰਨ ਲੈਂਦੇ ਹੋ, ਠੀਕ ਆ ਨਾ? ਤੇ ਗਾਲਾਂ ਤੂੰ ਕੱਢਦਾ ਮੈਨੂੰ ਪਤਾ ਕਿੰਨਾਂ ਨੂੰ ਆ ਸਾਰੀਆਂ। ਮੈਂ ਤੈਨੂੰ ਉਹ ਗਾਲਾਂ ਕਰਕੇ ਨਹੀਂ, ਤੇਰੀ ਆਹ ਹਰਕਤ ਕਰਕੇ ਲਾਈਵ ਕਰਕੇ ਹੋ ਗਈ ਤਾਂ ਮੈਂ ਐਡ ਕਰੂੰਗਾ ਵਿੱਚ ਉਹਦਾ ਫੇਸ ਵੀ ਤੁਹਾਨੂੰ ਦਿਸ ਹੀ ਜਾਊ ਕਿਹੜਾ ਬੰਦਾ ਗਾ। ਮੇਰਾ ਭਰਾ ਸ਼ਰਮ ਮੰਨਿਆ ਕਰੋ।
ਯਾਰ ਤੁਸੀਂ ਜਮਾ ਹੀ ਨਹੀਂ, ਜਮਾ ਹੀ ਨਹੀਂ ਤੁਹਾਡੇ। ਜਦੋਂ ਤੁਸੀਂ ਦਾੜੀ ਰੱਖ ਲਈ ਆ ਨਾ ਏਡੀ ਏਡੀ, ਸਾਡੇ ਵਰਗੇ ਤਾਂ ਮੋਨੇ ਆ ਯਾਰ, ਛੇਤੀ ਕਿਸੇ ਨੂੰ ਪਤਾ ਨਹੀਂ ਲੱਗਦਾ ਕੌਣ ਆ ਹਨਾ, ਵੱਧ ਤੋਂ ਵੱਧ ਇੰਡੀਅਨ ਆ। ਤੁਹਾਡੇ ਐਡੀ ਐਡੀ ਦਾੜੀ ਆ, ਸਿਰ ਤੇ ਦਮਾਲਾ ਬੰਨਿਆਗਾ, ਤੁਸੀਂ ਸਪੈਸ਼ਲੀ ਪਤਾ ਲੱਗਦਾ ਕੌਣ ਆ ਤੁਸੀਂ ਕੌਣ ਨਹੀਂ। ਫੇਰ ਆਪਾਂ ਕਹਿੰਦੇ ਆ ਸਾਨੂੰ ਗਾਲਾਂ ਕਰਦੇ ਆ, ਕੱਢਦੇ ਆ, ਹੇਟ ਕਰਦੇ ਆ, ਰੇਸਿਜ਼ਮ ਆ। ਤੁਹਾਡੇ ਵਰਗੇ ਬੰਦਿਆਂ ਕਰਕੇ ਟਾਰਗੇਟ ਹੁੰਨੇ ਆ, ਹੋਰ ਨਹੀਂ ਕਿਸੇ ਕਰਕੇ। ਤੁਰੇ ਜਾਂਦੇ ਤੇ ਤੂੰ ਲਾਈਵ ਹੋਇਆ, ਉੱਤੋਂ ਤੂੰ ਕਮੈਂਟ ਪੜ੍ਹ ਰਿਹਾਗਾ। ਮਾੜਾ ਮੋਟਾ ਮੇਰਾ ਭਰਾ ਅਕਲ ਨੂੰ ਹੱਥ ਮਾਰਿਆ ਕਰੋ, ਆਪਣਾ ਪਹਿਲਾਂ ਹੀ ਬਹੁਤ ਜਲੂਸ ਨਿਕਲੀ ਜਾਂਦਾ ਸੋਸ਼ਲ ਮੀਡੀਆ ਤੇ, ਹੋਰ ਨਾ ਕੱਢੋ ਆਪਦੀ ਆਪ।
ਥੋੜ੍ਹਾ ਮੰਨ ਲਓ ਇੱਦਾਂ ਆਪਣਾ ਸਟੈਂਡਰਡ ਖਰਾਬ ਕਰਾਂਗੇ ਆਪਣੀ I D ਦਾ। ਤੇ ਚਲੋ।
ਡੇਢ ਘੰਟੇ ਬਾਅਦ ਪੇਪਰ ਫੜਾ ਗਿਆ। ਹੁਣ ਇਹਨੂੰ ਨਾ ਆਪਾਂ ਉਹ ਉੱਥੇ ਪਾਰਕ ਕਰਕੇ ਤੇ ਟ੍ਰੇਲਰ ਕਲੀਨ ਕਰਦੇ ਆ, ਨਾਲੇ ਉਹਨੂੰ ਦੋ ਘੰਟੇ ਆਫ ਨਿਕਲ ਜੂ, ਆਫ ਤਾਂ ਗਾਂਹ ਵੀ ਨਿਕਲਣੀ ਆ। ਮੈਂ ਚੱਲ ਕੇ ਰਾਂ ਇੱਥੋਂ ਉੱਥੇ ਚੱਲਦੇ ਆਂਗੇ, ਟ੍ਰੇਲਰ ਕਲੀਨ ਕਰ ਲਗਿਆ, ਬਲੋਰ ਚੱਕ ਲਿਆ, ਬਲੋਰ ਬਲਾਰ ਮਾਰਦੇ ਆ। ਇੰਨੀ ਕੁ ਗਰਮੈਸ਼ ਹੋ ਗਈ ਨਾ ਟਰੱਕ 'ਚ, ਪਲੱਸ ਪੈਂਤੀ ਹੋ ਗਿਆ ਹਨਾ। ਤੇ ਕੀ ਨਾਂ ਲੈਂਦੇ ਹੁੰਦੇ ਆ, ਸਿੱਧੀ ਤਾਂ ਆਹ ਆਪਣਾ ਜੀ ਪੀ ਐਸ ਵਗੈਰਾ ਸਾਰਾ ਕੁਝ ਹੀ ਡਿੱਗ ਪਿਆ ਗਰਮੀ ਨਾਲ। ਲਾਉਣ ਦਾ ਇਰਾਦਾ ਤਾਂ ਮੇਰਾ ਇੱਧਰ ਸੀ ਛਾਵੇਂ, ਜਿਹੜਾ ਵੀਹ ਮਿੰਟ ਖੜਨਾ, ਫਿਰ ਮੈਂ ਕਿਹਾ ਯਾਰ ਉੱਧਰ ਨਾ ਜਾੜ ਦਾ ਨਾਂਗਾ ਬੰਦ ਹੋ ਜਾਊਗਾ, ਇੱਥੇ ਲਾ ਕੇ ਕਲੀਨ ਕਰ ਲੈਂਦੇ ਆ, ਨਾਲੇ ਗਾਰਬੇਜ ਪਿੱਛੇ ਉੱਥੇ ਸਿੱਟਣਾ ਸੌਖਾ ਗਾ ਆਪਾਂ ਨੂੰ। ਪੈਂਤੀ ਹੋ ਗਿਆ, ਜੀ ਪੀ ਐਸ ਯੂ ਪੀ ਐਸ ਸਭ ਕੁਝ ਸ਼ੀਸ਼ੇ ਤੋਂ ਲਹਿ ਗਿਆ ਗਰਮੈਸ਼ ਨਾਲ। ਆ ਦੇਖ ਇੱਥੇ ਰੱਖਿਆ ਹੁਣ ਮੈਂ ਠੰਡਾ ਕਰਨ ਨੂੰ, ਤਾਂ ਹੱਥ ਨਹੀਂ ਲੱਗਦਾ, ਇੰਨਾ ਗਰਮ ਹੋ ਗਿਆ। ਇਹਨੂੰ ਇੱਥੇ ਫਸਾ ਕੇ ਆਨਾ ਏਸੀ ਦੇ ਨਾ ਮੂਹਰੇ, ਕਿਉਂਕਿ ਹਰ ਵਕਤ ਗਰਮੈਸ਼ 'ਚ ਹੀ ਰਹਿੰਦਾ, ਥੋੜੀ ਠੰਡ ਲੈ ਲੂਗਾ ਇਹ ਵੀ, ਏਸੀ ਚੱਲੀ ਜਾਂਦਾ। ਚਲੋ ਕਰਕੇ ਅੱਗੇ ਕਲੀਨ ਹੈ। ਤਾਂ ਜਿਵੇਂ ਆਹ ਲੱਕੜਾਂ ਜਿਵੇਂ ਹੀ ਆ ਇਹਦੇ 'ਚ, ਉਹ ਵੀ ਉਹ ਜਿਹੜੀ ਮਾੜੀ ਮੋਟੀ ਕੋਈ ਸਕਿੱਡ ਟੁੱਟ ਜਾਂਦੀ ਆ ਹਨਾ, ਤੇ ਉੱਤੋਂ ਦੀ ਫੋਰਕ ਲੈਫਟ ਲੰਘ ਜਾਂਦੀ ਆ। ਦੇਖੋ ਚੂਰਾ ਜਿਹਾ ਬਣਿਆ ਪਿਆ, ਹੋਰ ਤਾਂ ਕੁਛ ਨਹੀਂ ਆ। ਆਪਣੇ ਜੁਗਾੜ ਲਾਈ ਕਾਮਯਾਬ ਆ। ਆਹ ਦੇਖੋ ਸੈੱਟ ਆ, ਇਹ ਸੈੱਟ ਆ। ਰੀਫਰ ਔਨ ਕੀਤਾ ਮੈਂ ਬੰਦ ਕਰਤਾ ਸੀ, ਉਹਨੂੰ ਸੈੱਟ ਨਹੀਂ ਕੀਤਾ ਸੀ ਅਜੇ। ਮੈਂ ਚੱਲ ਕਰਦੇ ਆ। ਤੂਤੀਆਂ ਯਾਰ ਲੱਗੀਆਂ ਨਹੀਂ ਆ, ਮੁੱਕ ਗਈਆਂ ਹਨਾ, ਉਦੋਂ ਲੱਗੀਆਂ ਹੋਈਆਂ ਸੀ ਇਹ ਤੇ। ਉਹੀ ਤੂਤ ਆ ਯਾਰ ਹਨਾ, ਮਾੜਾ ਡਾਹਣੀਆਂ ਦਾ ਹੀ ਫਰਕ ਆ। ਆਪਾਂ ਛਾਂਗ ਛੂੰਗ ਕੇ ਇਹਦੇ ਟੋਕਰੇ ਟਾਕਰੇ ਬਣਾ ਲੈਨੇ ਹੁੰਨੇ ਆ, ਇੱਥੇ ਕਿਹੜਾ ਛਾਂਗੇ ਜਾਂਦੇ ਆ, ਤਾਂ ਹੀ ਐ ਜਿਹੀ ਆ ਮੇਰੇ ਹਿਸਾਬ ਨਾਲ। ਰੀਫਰ ਨਾ ਮਾਈਨਸ ਦਸ ਦਾ ਲੋਡ ਹੈਗਾ, ਇਹ ਤਾਂ ਜਾਇਆ ਪਿਆ ਤਰੇਹਠ ਤੇ, ਆ ਦੇਖੋ ਤਰੇਹਠ ਤੇ ਹੋਇਆ ਪਿਆ। ਇਹਨੂੰ ਮਾਈਨਸ ਤਿੰਨ ਤੇ ਲਾ ਦਿੰਨੇ ਆ ਸਟਾਰਟ ਸਟਾਪ ਤੇ, ਉਦੋਂ ਤਾਈਂ ਕਿੰਨਾ ਕੁ ਥੱਲੇ ਜਾਂਦਾ ਪਤਾ ਲੱਗ ਜੂ। ਜੀ ਪੀ ਐਸ ਤੇ ਨਾ ਉਹਦੇ ਨੇੜੇ ਟਰੱਕ ਸਟਾਪ ਆ ਤਿੰਨ ਚਾਰ ਕਿਲੋਮੀਟਰ ਪਹਿਲਾਂ, ਉਹਦਾ ਐਡਰੈਸ ਪਾਇਆ, ਕਰੰਟ ਐਡਰੈਸ ਚੱਕਦਾ ਨਹੀਂਗਾ। ਤੇ ਇਹ ਆਪਾਂ ਇਹਦੇ ਚ ਪਾ ਕੇ ਦੇਖਦੇ ਆਂ।
ਹਾਂ, ਇਹ ਸਹੀ ਆ ਨਾ, ਇਹ ਪੰਤਾਲੀ ਕਿਲੋਮੀਟਰ ਦਿਖਾਉਂਦਾ। ਬਸ ਨੇੜੇ ਜਾ ਕੇ ਇਹਨੂੰ ਗੂਗਲ ਮੈਪ ਨੂੰ ਫੋਲੋ ਕਰਨ ਦੀ ਲੋੜ ਆ, ਦੂਰੋਂ ਤਾਂ ਨਹੀਂ। ਦੂਰੋਂ ਤਾਂ ਟਰੱਕ ਵਾਲੇ ਦੇ ਹਿਸਾਬ ਨਾਲ ਹੀ ਚੱਲਾਂਗੇ। ਸਤਨਾਮ ਵਾਹਿਗੁਰੂ ਜੀ ਪਾਤਸ਼ਾਹ। ਮੈਨੂੰ ਇਹ ਸੀ ਕੋਈ, ਕਿਉਂਕਿ ਟਾਈਮ ਬਹੁਤ ਆ ਹਨਾ, ਪਿਕਅਪ ਦਾ ਟਾਈਮ ਤਾਂ ਸੱਤ ਵਜੇ ਦਾ, ਕਿੰਨੀ ਕੁ ਪਹਿਲਾਂ ਕਰ ਦੇਣਗੇ।
Turn left at the stop sign.
ਆਪਾਂ ਪਹੁੰਚਦੇ ਆ ਤਿੰਨ ਵਜੇ। ਮੈਂ ਕਿਹਾ ਜੇ ਟਰੱਕ ਸਟਾਪ ਆਉਂਦਾ ਹੋਇਆ ਨਾ, ਨਹਾ ਕੇ ਚੱਲਾਂਗੇ ਸ਼ਾਵਰ ਸ਼ੂਵਰ ਲੈ ਕੇ, ਪਰ ਹੈ ਹੀ ਨਹੀਂ ਰਾਹ 'ਚ ਕੋਈ ਨਹੀਂ ਸ਼ੋਅ ਕਰ ਰਿਹਾ ਹੈਗਾ, ਕਿਉਂਕਿ ਹੈ ਨੇੜੇ ਆ ਨਾ ਜਮਾ। ਹਾਏ ਭਾਈ, ਇੰਨੇ ਕਸੂਤੇ ਥਾਂ ਤੇ ਟਰੱਕ ਲਾਇਆ ਨਾ, ਉਧਰੋਂ ਦੀਂਦਾ ਹੀ ਨਹੀਂ ਕੁਛ ਵੀ ਆਉਂਦਾ ਕਰਦਾ। ਇੱਥੇ ਵੀ ਖੜ ਸਕਦੇ ਸੀ ਆਪਾਂ ਆ ਕੇ ਓਏ ਸ਼ਾਮੇ। Thank you. ਆ ਦੇਖੋ, ਉਹਨੇ ਵੀ ਰਿਸਪੌਂਸ ਕੀਤਾ ਮੂਹਰੋਂ ਕਾਰ ਵਾਲੇ ਨੇ। ਬਾਹਲੀ ਗਰਮੈਸ਼ ਹੋ ਗਈ ਸੀ, ਹੁਣ ਘਟੀ ਆ ਕਿਉਂਕਿ ਏਸੀ ਚਲਾਇਆ।
Turn left, then take the first right.
Truck ਕਰ ਰਿਹਾ ਸੈਂਤੀ ਸ਼ੋ ਗਰਮੀ, ਤੇ ਜੇ ਉੱਥੇ ਆਪਾਂ ਨੂੰ ਜ਼ਿਆਦਾ ਟਾਈਮ ਖੜਨਾ ਪਿਆ ਤੇ ਆਪਾਂ ਆਪਦਾ ਜਨਰੇਟਰ ਔਨ ਕਰ ਦਾਂਗੇ, ਏਸੀ ਚਲਾ ਲਾਂਗੇ। ਤਾਂ ਹੀ ਕੱਲ ਮੈਂ ਤੇਲ ਭਰਾ ਕੇ ਲੈ ਆਂਗਾ। ਮੈਂ ਗੱਲ ਨਹੀਂ ਕਰਦਾ ਸੀਗਾ ਵੀ ਆਪਣਾ ਦਮਾਲੇ ਵਾਲਾ ਨਾ ਲਾਈਵ ਹੋਇਆ ਵਾ ਟਿਕਟੌਕ ਤੇ, ਉਹਦੀ ਪਤਾ ਕੀ ਮਜਬੂਰੀ ਸੀਗੀ? ਮੈਂ ਉਹਦੀ ਅੱਜ ਵੀਡੀਓ ਦੇਖੀਆਂ ਜਾ ਕੇ ਕਿ ਉਹਨੂੰ ਕਾਹਦੀ ਐਮਰਜੈਂਸੀ ਸੀ। ਉਹਨੇ ਸਿੱਖਾਂ ਨੂੰ ਹੀ ਗਾਲਾਂ ਕੱਢਣੀਆਂ ਸੀ। ਉਹਨੂੰ ਕਿਸੇ ਨੇ ਕੁਐਸਚਨ ਕੀਤਾ ਵੀ ਤੁਸੀਂ ਸਿੱਖਾਂ ਨੂੰ ਹੀ ਭੰਡਦੇ ਹੋ, ਅੱਗੇ ਜਿਹੜੇ ਗਲਤ ਕਰਦੇ ਆ ਫਲਾਨਾ। ਉਹ ਤੁਹਾਡੀਆਂ ਕੰਜਰ ਦੇ ਉਹ ਵੀਡੀਓ ਹੀ ਸਿੱਖਾਂ ਖਿਲਾਫ ਆ। ਗਲਤ ਤਾਂ ਹੋਰ ਕਮਿਊਨਿਟੀਆਂ 'ਚ ਵੀ ਹੁੰਦਾ, ਤੁਹਾਡੀਆਂ ਇਕੱਲੀਆਂ ਵੀਡੀਓ ਹੀ ਸਿੱਖੀ ਦੇ ਖਿਲਾਫ ਆ। ਜਾਂ ਕਿਸੇ ਦੇ ਪੱਗ ਬੰਨੀ ਆ, ਦਮਾਲਾ ਬੰਨਿਆ, ਚੋਲਾ ਸਾਹਿਬ ਪਾਇਆ, ਤੁਹਾਡੀਆਂ ਵੀਡੀਓ ਹੀ ਸਾਰੀਆਂ ਉਹ ਬੰਦਿਆਂ ਦੇ ਖਿਲਾਫ ਆ। ਇਹ ਮਜਬੂਰੀ ਸੀ ਇਹ ਬੰਦੇ ਦੀ, ਜਿਹੜਾ ਤੁਰੇ ਜਾਂਦੇ ਟਰੱਕ ਤੇ ਲਾਈਵ ਹੋਇਆ ਤੇ ਕਮੈਂਟ ਪੜ੍ਹ ਰਿਹਾ ਸੀ ਤੇ ਲੋਕਾਂ ਤੋਂ ਗਾਲਾਂ ਲਈਆਂ। ਅੱਗੇ ਬਹੁਤ ਫੇਮਸ ਆ ਨਾ, ਆਪਾਂ ਨੂੰ ਬਹੁਤ ਉਹ ਕਰਦੇ ਆ ਲੋਕ ਵੀ ਜਿਹੜਾ ਤੁਸੀਂ ਹੋਰ ਨਾਂ ਰੌਸ਼ਨ ਕਰਨ ਲੱਗੇ ਵੇ ਹੋ। ਤੇ ਆ ਮੈਂ ਇੱਥੇ ਹੈਗਾ ਮਿਨੀਐਪੋਲਿਸ ਆ ਨਾ, ਇੱਥੇ ਬਾਬੇ ਕਹਿੰਦੇ ਕੱਲ ਕਿ ਪਰਸੋਂ ਫੇਰ ਨਾ ਉਹੀ ਕੰਮ ਹੋਇਆ ਸ਼ੂਟ ਆਊਟ ਵਾਲਾ ਕਿਸੇ ਚਰਚ ਵਗੈਰਾ 'ਚ ਕਿ ਕਿਤੇ। ਮੈਂ ਦੇਖਦਾ ਨਹੀਂ ਜੇ ਮੈਨੂੰ ਪ੍ਰੋਪਰ ਲੱਭੀ, ਮੈਂ ਸੁਣਿਆ ਕਹਿੰਦੇ ਇੱਥੇ ਫੇਰ ਹੋਇਆ ਉਹੀ ਕੰਮ। ਆ ਗਿਆ ਆ ਗਿਆ ਟੈਂਪਰੇਚਰ ਵੀ ਥੱਲੇ ਤੇ ਆਪਾਂ ਵੀ ਪਹੁੰਚ ਗਏ ਆ ਤਿੰਨ ਵਜੇ ਨੂੰ। ਹੁਣ ਪੁੱਛ ਕੇ ਆਉਣਾ ਅੰਦਰ ਜਾ ਕੇ ਕੀ ਕਹਿੰਦੇ ਆ। ਅੱਜ ਮੈਂ ਇੱਧਰ ਲਾਇਆ ਯਾਰ, ਹੁਣ ਨਾ ਟਰੱਕ ਤੇ ਧੁੱਪ ਨਹੀਂ ਪੈਂਦੀ ਸਿੱਧੀ ਅੰਦਰ ਬੰਕ 'ਚ। ਉਹ ਜੇ ਪਰੇ ਤੋਂ ਇੱਧਰ ਨੂੰ ਮੂੰਹ ਕਰਕੇ ਲਾਉਂਦੇ ਸੀ ਹਨਾ, ਤਾਂ ਸਿੱਧੀ ਧੁੱਪ ਪੈਂਦੀ ਆ। ਐਮਰੀ ਕੋਲਡ ਲੇਕ ਵਿਲਸ ਉਹ ਸਾਹਮਣੇ ਨਹੀਂ ਲਾਉਣਾ ਪੈਂਦਾ, ਇਧਰੋਂ ਸਿੱਧੀ ਧੁੱਪ ਪੈਂਦੀ ਆ, ਟਰੱਕ ਬਾਹਲਾ ਤਪਦਾ ਉਵੇਂ।
ਅੱਜ ਖਾਲੀ ਪਿਆ ਨਾ ਸਾਰਾ। ਮੈਂ ਪੇਪਰਾਂ ਤੇ ਲਿਖਤਾ ਜਿਹੜੇ ਸਾਈਨ ਕਰਦੇ ਹੁੰਦੇ, ਮੈਂ ਕਿਹਾ ਚਾਰ ਵਜੇ ਅਪਾਇੰਟਮੈਂਟ ਆ, ਪਤਾ ਤਾਂ ਮੈਨੂੰ ਵੀ ਸੀ ਸੱਤ ਵਜੇ ਆ। ਮੈਨੂੰ ਬੋਝ ਕੇ ਨੇ ਕਹਿੰਦੇ ਕਹਿੰਦੀ ਸੱਤ ਵਜੇ ਆ ਤੇਰੀ ਅਪਾਇੰਟਮੈਂਟ ਆ। ਇਹ ਲੋਡ ਉਹੀ ਆ, ਓਵਰਵੇਟ ਹੀ ਫੇਰ ਨਿਕਲਣਾ ਹੈ, ਸਕੇਲ ਤੇ ਜਾਣਾ ਪੈਣਾ। ਚਾਲੀ ਹਜ਼ਾਰ ਤੋਂ ਕਹੀ ਜਾਂਦੇ ਆ ਤੇ ਕਰਦੇ ਵੱਧ ਹੀ ਹੁੰਦੇ ਆ ਲੋਡ। ਬਾਕੀ ਦੇਖਦੇ ਆ। ਡਿਸਪੈਚ ਕਹਿੰਦੇ ਆ ਕਿ ਸਾਨੂੰ ਬ੍ਰੈਡ ਕਿਹਾ ਸੀ, ਮੈਂ ਕਿਹਾ ਬ੍ਰੈਡ ਥੋੜਾ ਜਿਹਾ ਤਾਂ ਫਿਸ਼ ਆ ਗਈ, ਫਿਸ਼ ਦਾ ਲੋਡ ਆ ਗਿਆ, ਕੋਈ ਬ੍ਰੈਡ ਕਹੀ ਜਾਂਦੇ ਹੋ, ਮੈਂ ਕਿਹਾ ਥੋੜਾ ਹੀ ਫਰਕ ਆ। ਮੈਨੂੰ ਤਾਂ ਇਹ ਸੀ, ਮੈਂ ਕਿਹਾ ਚੱਲ ਆਏ ਤਾਂ ਹੈਗੇ ਆ, ਕੀ ਇਹ ਡੋਡਾਰ ਹੀ ਦੇ ਦੇਣ, ਕਹਿ ਦੇਣ ਲਾ ਲਾ ਡੌਗ ਤੇ ਵੀ ਚਾਰ ਵਜੇ ਆ ਤਾਂ, ਪਰ ਉਹਨਾਂ ਕੋਲੇ ਸਾਰਾ ਕੁਝ। ਮੈਨੂੰ ਕਹਿੰਦੀ ਚੱਲ ਜਦੋਂ ਡੋਰ ਵਿਹਲਾ ਹੁੰਦਾ ਉਦੋਂ ਕਰਦੇ ਆ ਕਾਲ। ਮੈਨੂੰ ਪਤਾ ਇਹਨਾਂ ਨੇ ਡੌਗ ਡੂਗ ਤਾਂ ਉਹਦੀ ਨੇੜੇ ਹੀ ਦੇਣਗੇ ਜਾ ਕੇ। ਬੈਨੇ ਉਹਨੇ ਸਾਢੇ ਸੱਤ ਹੋਣ ਵਾਲੇ ਆ, ਲਾਈਟ ਹਜੇ ਵੀ ਗ੍ਰੀਨ ਆ, ਚਾਰ ਘੰਟਿਆਂ ਤੋਂ ਉੱਤੇ ਹੋ ਗਿਆ ਟਾਈਮ। ਮੈਂ ਦੱਸ ਹੀ ਦਿੰਨਾ ਗੱਲ, ਮੈਂ ਨਾ ਇਹ ਲੋਡ ਮੈਨੂੰ ਪਤਾ ਕੀ ਕਹਿ ਕੇ ਭੇਜਿਆ, ਬੋਲਿਆ ਤਾਂ ਝੂਠ ਹੀ ਆ ਚੱਲ। ਕਹਿੰਦੇ ਆਪਣਾ ਲਾਸਟ ਟਾਈਮ ਜਿਹੜੇ ਬੰਦੇ ਨੇ ਚੱਕਿਆ ਉਹਨੂੰ ਤਾਂ ਦੋ ਕੁ ਘੰਟਿਆਂ 'ਚ ਤਿੰਨਾਂ 'ਚ ਲੋਡ ਕਰਤਾ ਸੀਗਾ, ਤੇ ਬ੍ਰੈਡਾਂ ਦਾ ਲੋਡ ਹੈਗਾ ਕਿ ਹੌਲਾ ਹੀ ਲੋਡ ਆ, ਨਾ ਕਿ ਓਵਰਵੇਟ ਹੋਵੇ। ਮੈਂ ਵੀ ਠੀਕ ਆ। ਮੈਂ ਜਾਣ ਸਾਰ ਹੀ ਅੰਦਰ ਇਹਨਾਂ ਨੂੰ ਪੁੱਛਿਆ ਹੀ ਉਹ, ਮੈਂ ਕਿਹਾ ਵੀ ਆਹ ਚੀਜ਼ ਆ, ਇਹ ਕਹਿੰਦੇ ਨਹੀਂ, ਕਹਿੰਦੇ ਹੈ ਹੀ ਫਿਸ਼ ਹੈ ਤਾਂ ਤੈਨੂੰ ਕਿਹਨੇ ਕਿਹਾ ਬ੍ਰੈਡਾਂ ਦਾ ਲੋਡ ਆ? ਕਹਿੰਦੇ ਮਾਈਨਸ ਦਸ ਤੇ। ਮੈਂ ਤੁਰਨ ਲੱਗੇ ਨੇ ਵੀ ਕਿਹਾ ਸੀ, ਮੈਂ ਕਿਹਾ ਮਾਈਨਸ ਦਸ, ਉਹ ਨਹੀਂ ਊਂ ਹੋ ਗਿਆ ਉਹ। ਇੱਧਰ ਕੀ ਲਿਖਿਆ ਬਾਈ ਦੇ, ਜੈ ਪੀਰਾਂ ਦੀ, ਜੈ ਪੀਰਾਂ ਦੀ। ਲੈ ਸਾਰੇ ਐਂ ਖੜਿਆ, ਕਿਸੇ ਨੂੰ ਪੰਜ ਘੰਟੇ ਹੋ ਗਏ, ਕਿਸੇ ਨੂੰ ਛੇ, ਕਿਸੇ ਨੂੰ ਚਾਰ। ਜਿਹੜੇ ਆਹ ਡੌਕਾਂ ਤੇ ਖੜੇ ਆ, ਪੰਜ ਚਾਰ ਘੰਟਿਆਂ ਤੋਂ ਘੱਟ ਕੋਈ ਨਹੀਂ ਹੈਗਾ ਮੇਰੇ ਵਾਂਗੂ। ਉਹ ਬਾਅਦ ਚ ਆਏ ਵੇ ਆ, ਉਹ ਦੋ ਦੋ ਘੰਟਿਆਂ ਵਾਲੇ, ਚਾਰ ਚਾਰ ਵਾਲੇ ਆ। ਆਹ ਸਾਰੇ ਮੇਰੇ ਆਏ ਨਾਲ ਦੇ ਆ ਤੇ ਕਤਾਰ ਚ ਹੋ ਕੇ ਖੜ ਗਏ ਆ ਸਾਰੇ। ਉਹ ਟਰੱਕ 'ਚ ਪੜਦਾ ਜੀ ਬਣ ਗਈ, ਉਹ ਵਿੰਡੋਆਂ ਵਿੰਡੋਆਂ ਵੀ ਖੋਲੀਆਂ ਹੋਈਆਂ, ਫਿਰ ਵੀ ਮੈਂ ਕਿਹਾ ਚੱਲ ਥੱਲੇ ਗੇੜਾ ਕੱਢਦੇ ਆ, ਬਾਹਰ ਥੋੜੀ ਠੰਡੀ ਹਵਾ ਚੱਲ ਰਹੀ ਆ, ਨਾਲੇ ਵਾਸ਼ਰੂਮ ਜਾ ਆਉਣੇ ਆ। ਦਸ ਵੱਜਣ ਵਾਲੇ ਆ, ਹੁਣ ਜਾ ਕੇ ਹੋਇਆ। ਤੇ ਮੈਨੂੰ ਕਹਿੰਦੇ ਘੱਟ ਲੋਡ ਕਰਾਂਗੇ, ਜਾਂ ਤਾਂ ਵਿੱਚ ਵਿੱਥਾਂ ਪਾ ਕੇ ਧਰੇ ਆ, ਪਰ ਐਂਡ ਤਾਂ ਹੀ ਭਰਤਾ ਜਮਾ। ਦੇਖੋ ਪਿੱਛੇ ਤਾਂ ਹੀ ਸਾਰਾ ਟ੍ਰੇਲਰ। ਚੱਲ ਸਕੇਲ ਤੇ ਤਾਂ ਜਾਣਾ ਹੀ ਪੈਣਾ, ਉੱਥੇ ਜਾ ਕੇ ਦੇਖਦੇ ਆ। ਵੇਟ ਲੱਗਦਾ ਤਾਂ ਸਹੀ ਆ, ਕਿਉਂਕਿ ਉਹ ਕਹਿੰਦਾ ਸੀ ਤਿੰਨ ਸਕਿੱਡਾਂ ਕੇ ਰਿਮੂਵ ਕਰ ਦਾਂਗੇ, ਤੇ ਬਾਕੀ ਆਪਾਂ ਸਕੇਲ ਤੇ ਹੀ ਚੱਲਦੇ ਆ। ਪੇਪਰ ਫੜ ਲਿਆ ਕਿ ਪਹਿਲਾਂ ਨਾ ਇੱਕ ਪੈਨ ਮੂਵ ਕਰ ਜੀਏ, ਮੈਨੂੰ ਮੂਹਰੇ ਥੋੜਾ ਜਿਹਾ ਵੱਧ ਲੱਗਦਾ। ਮੈਂ ਨਾ ਇਸ ਲੋਟ ਨਿਸ਼ਾਨੀ ਲਾ ਲੈਣਾ ਹੁੰਨਾ ਵੀ ਕਿਹੜੇ ਚੋਂ ਪੈਨ ਆਪਾਂ ਕੱਢੀ ਆ। ਐ ਤੇ ਲਾਤੀ ਚਾਬੀ ਐ ਲੱਗੀ ਵੀ ਆ। ਹੁਣ ਆ ਦੇਖਿਓ ਪੈਨ ਅੰਦਰ ਜਾਊਗੀ, ਕਈ ਵਾਰੀ ਕੀ ਹੁੰਦਾ, ਇੱਥੇ ਵਿਚਾਲੇ ਰਹਿ ਜਾਂਦੇ ਜਾਂ ਥੱਲੇ ਨੇ ਨਿਸ਼ਾਨੀ ਲਾਈ, ਆਪਾਂ ਨੂੰ ਧਿਆਨ 'ਚ ਨਹੀਂ ਰਹਿੰਦੀ। ਹੁਣ ਆਹ ਗਿਣਨ ਦੀ ਵੀ ਨਹੀਂ ਲੋੜ, ਆਹ ਨਿਸ਼ਾਨੀ ਲੱਗੀ ਵੀ ਆ ਨਾ ਆਪਣੀ। ਆਹ ਦੇਖੋ, ਇਹ ਤੇ ਸਕ੍ਰੈਚ ਜੇ ਵੱਜ ਗਏ ਆ ਵੀ ਕਿਹੜੇ 'ਚ ਅਸੀਂ ਆਪਾਂ ਇਹ 'ਚ ਹੀ ਪਾਉਣਾ ਬਸ, ਬਾਹਲਾ ਪਿੱਛੇ ਨੂੰ ਨਹੀਂ ਕਰਨਾ ਕਿਉਂਕਿ ਟ੍ਰੇਲਰ ਪਿੱਛੇ ਤਾਂ ਹੀ ਭਰਿਆ ਹੋਇਆ ਹੈਗਾ, ਪਰ ਪਿੱਛੇ ਪਿੱਛੇ ਵੱਜੂਗਾ ਜ਼ਿਆਦੇ। ਸਭ ਤੋਂ ਸੌਖਾ ਤਰੀਕਾ ਨਿਸ਼ਾਨੀ ਲਾ ਲਓ, ਗੱਲ ਖਤਮ। ਹਿੱਲਿਆ ਨਹੀਂ ਮੈਨੂੰ ਲੱਗਦਾ, ਹਿੱਲਿਆ ਨਹੀਂ ਅਜੇ। ਮੈਨੂੰ ਪਤਾ ਨਹੀਂ ਕਾਹਤੋਂ ਲੱਗਿਆ ਵੀ ਮੂਵ ਹੋਏ ਨਹੀਂ ਐਕਸਲ, ਤੇ ਹੋ ਗਏ ਨਹੀਂ ਹੋਏ ਕਿਉਂ ਉੱਥੇ ਹੀ ਖੜੇ ਆ ਨਾ, ਕੋਈ ਨਾ ਕੋਈ ਪੈਨ ਨਹੀਂ ਨਿਕਲੀ। ਹਾਂ, ਉਹ ਰਹਿੰਦੀ ਆ ਪੈਨ, ਆਹ ਰਹਿ ਗਈ। ਥੋੜਾ ਜਿਹਾ ਗਾਂਹ ਪਿਛਾਂਹ ਕਰਕੇ ਹੋਊ ਸੈੱਟ ਇਹ। ਦਸ ਵੱਜ ਕੇ ਉਹਦੇ ਕਹਿਣ ਨੂੰ ਦਸ ਮਿੰਟ ਹੋ ਗਿਆ ਪੂਰੇ, ਤੇ ਹੁਣ ਆਪਾਂ ਨੂੰ ਜਾ ਕੇ ਮਿਲਿਆ ਸਿਰਫ ਪੇਪਰ। ਤੇ ਹੁਣ ਆਪਾਂ ਚੱਲਦੇ ਆ ਉੱਤੇ ਸਕੇਲ ਤੇ। ਉਹ ਲਾਈਟਾਂ ਹੀ ਨਹੀਂ ਬੰਦ ਹੋ ਰਹੀਆਂ ਅੰਦਰੋਂ। ਸਕੇਲ ਤੇ ਚੱਲਦੇ ਆ, ਸਕੇਲ ਸਕੂਲ ਕਰਾ ਕੇ ਪਤਾ ਲੱਗੂਗਾ ਕੀ ਸੀਨ ਆ, ਪਰ ਮੈਨੂੰ ਲੱਗਦਾ ਠੀਕ ਹੀ ਹੈਗਾ। ਮਾੜਾ ਮੋਟਾ ਫਰਕ ਹੋਇਆ ਤਾਂ ਗੱਲ ਵੱਖਰੀ ਆ, ਨਹੀਂ ਮੈਨੂੰ ਗੁੱਡ ਹੀ ਲੱਗਦਾ। ਸਕੇਲ ਤੇ ਚੱਲਦੇ ਆ ਉਧਰ। ਛੇ ਸੌ ਪਾਉਂਡ ਵੱਧ ਹੈਗਾ ਹੁਣ ਯਾਰ, ਇਹਦੇ ਪਿੱਛੇ ਮੈਂ ਫੇਰ ਖੱਜਲ ਨਹੀਂ ਹੋਣਾ। ਆਹ ਕਰ ਲਿਆ ਸੈੱਟ ਮੈਂ ਹਨਾ, ਤਿੰਨ ਸੌ ਮੂਹਰੇ ਉਹ ਸੀਗਾ, ਚੌਂਤੀ ਚਾਹੀਦਾ ਤੇ ਚੱਲ ਥੋੜਾ ਜ਼ਿਆਦਾ ਹੀ ਹੋ ਗਿਆ ਮੈਨੂੰ ਲੱਗਦਾ ਮੂਹਰੇ, ਤੇ ਛੇ ਸੌ ਵੱਧ ਆ। ਮੈਂ ਕਿਹਾ ਚੱਲ ਇੱਧਰ ਬਾਜੂ ਹੋ ਜਾ। ਚਾਹ ਧਰ ਲਈ ਆ ਤੇ ਰਾਤ ਦੇ ਮਿੱਤਰੋ ਸਾਢੇ ਦਸ ਤੋਂ ਉੱਤੇ ਹੋ ਗਿਆ ਟਾਈਮ, ਤੇ ਬੁੱਕ ਆਪਣੇ ਕੋਲੇ ਨੌ ਘੰਟੇ ਪਈ ਆ ਹਜੇ, ਤੇ ਚਲਾਵਾਂਗੇ। ਮਿਸ਼ੀਗਨ ਵਾਲਾ ਇੱਥੋਂ ਹੈਗਾ ਸੱਤ ਸੌ ਸਤੱਤਰ ਕਿਲੋਮੀਟਰ ਆ। ਮੇਰਾ ਇਰਾਦਾ ਹੈਗਾ ਉੱਤੇ ਜਾਣ ਦਾ ਵੀ ਸ਼ਿਕਾਗੋ ਕ੍ਰਾਸ ਹੋ ਜਾਊਗਾ, ਜਾਂ ਉਰੇ ਗੈਰੀ ਵਾਲਾ ਆਉਂਦਾ ਉੱਤੇ ਰੁਕ ਜਾਂਗੇ। ਬਾਕੀ ਦੇਖਦੇ ਆ ਕੀ ਬਣਦਾ ਗਾ। ਕਿਹੜਾ ਚਾਹ ਚੂ ਪੀ ਕੇ ਤੁਰਦੇ ਆ। ਸਕੇਲ ਵਾਲਾ ਦਾ ਕੰਮ ਉਹੀ ਹੋਇਆ, ਪੇਪਰਾਂ ਦੇ ਤੀਹ ਹਜ਼ਾਰ ਗ੍ਰੋਸ ਆ। ਤੇ ਲੈ ਮਿੱਤਰੋ, ਚਾਹ ਵੀ ਬਣਾ ਕੇ ਪੀ ਲਈ ਆ ਤੇ ਪੂਰੇ ਗਿਆਰਾਂ ਵੱਜ ਗਏ ਆ ਰਾਤ ਦੇ। ਕੇਰਾ ਮਿਸ਼ੀਗਨ ਦਾ ਐਡਰੈਸ ਪਾਇਆ ਹੈਗਾ, ਬਾਕੀ ਬੁੱਕ ਕਰ ਕੇ ਉਧਰ ਨੂੰ ਨਹੀਂ ਨਾ ਇਹਦਾ ਮੂੰਹ ਤੇ ਚਾਨਣ ਜਿਹਾ ਵੱਜੀ ਜਾਂਦਾ ਰਹਿੰਦਾ ਗਾ ਯਾਰ। ਕੇਰਾਂ ਆਪਣਾ ਕੀ ਨਾਲ ਲੈਂਦੇ ਹੁੰਦੇ, ਕੇਰਾਂ ਪਾਇਆ ਉੱਥੋਂ ਦਾ ਸੁਬਾਹ ਦੇ ਛੇ ਸੱਤ ਵੱਜ ਜਾਣਗੇ। ਜੇ ਨੀਂਦ ਆਉਣ ਲੱਗ ਗਈ ਤਾਂ ਨਹੀਂ ਪਤਾ ਪਹਿਲਾਂ ਹੀ ਸੌਂ ਗਏ। ਨਾਲ ਨਾ ਕੇਰਾਂ ਇੱਥੋਂ ਫੋਨ ਵਾਲੇ ਚ ਪਾ ਲੈਨੇ ਆ ਵੀ ਆ ਟਰਨਾ ਟੁਰਨਾ ਜਾਂ ਮੁੜ ਕੇ ਤਾਂ ਸਿੱਧਾ ਹੀ ਹਾਈਵੇ ਹੈਗਾ। ਕੇਰਾਂ ਇੱਥੋਂ ਨਿਕਲਣ ਲੱਗਿਆ ਨੂੰ ਹੀ ਹੁੰਦਾ ਹੈਗਾ।
ਵੀ ਰਾਤ ਦਾ ਸਾਢੇ ਬਾਰਾਂ ਹੋ ਗਏ ਆ, ਵਿਨੀਪੈਗ ਟਾਈਮ ਸਾਢੇ ਬਾਰਾਂ ਹੋ ਗਏ ਆ ਤੇ ਮਨੋਮਣੀ ਵਾਲੇ ਤੇ ਆ ਗਿਆ। ਮੈਂ ਕਿਹਾ ਚੱਲ ਪਹਿਲਾਂ ਸ਼ਾਵਰ ਲੈ ਕੇ ਆਉਣੇ ਆ, ਫੇਰ ਨਹੀਂ ਦਵਾਲ ਆਪਾਂ ਉਸ ਤੋਂ ਬਾਅਦ। ਇੱਥੇ ਲਾਤਾ ਆਪਾਂ ਕਿਹੜਾ ਫੋਰ ਵੇ ਫਲੈਸ਼ਰ ਔਨ ਕਰਕੇ, ਇਹਨੂੰ ਡਿੱਕਾ ਨਾ ਲੱਗੇ। ਮੈਂ ਕਿਹਾ ਭੱਜ ਕੇ ਸ਼ਾਵਰ ਲੈ ਅੱਗੇ ਤੇ ਹੋਰ ਕਿਤੇ ਟੋਈ ਨਾ ਕਰਾ ਦੇਣ। ਸ਼ਾਵਰ ਵੀ ਫ੍ਰੀ ਪਏ ਸੀਗੇ, ਮੈਂ ਕਿਹਾ ਫਿਰ ਕੱਲ ਨੂੰ ਸੁਬਾਹ ਉੱਠ ਕੇ ਨਹਾ ਲਾਂਗੇ। Thank you. ਹੁਣ ਕਹਿੰਦੇ ਵੀ ਚੱਲੂ ਕੰਮ ਖਿੱਚ ਕੇ, ਸ਼ਾਵਰ ਹੋ ਗਿਆ ਡਨ ਕਾਲੀ ਕਾਲੀ। ਮੈਂ ਨਾ ਉਹ ਕੀ ਕਹਿੰਦਾ ਲੈਂਦੇ ਹੁੰਦੇ ਆ, ਸਾਬਣ ਲਿਆਉਣਾ ਹੁੰਦਾ ਹਨਾ ਡੱਬੀ ਚ, ਉਹ ਚ ਪਾ ਕੇ। ਉਹ ਲਾਸਟ ਟਾਈਮ ਮੈਨੂੰ ਲੱਗਦਾ ਮੈਂ ਉਧਰ ਅੰਟਾਰੀਓ 'ਚ ਸ਼ਾਵਰ ਲਿਆ ਸੀ ਹਨਾ, ਤੇ ਉੱਥੇ ਭੁੱਲਿਆ ਤੇ ਆਪਣਾ ਉੱਥੇ ਬੈਰੀ ਵਾਲੇ ਤੇ ਮੈਨੂੰ ਤਾਂ ਹੁਣ ਚੇਤਾ ਉਹ ਕੁਦਰਤੀ ਮੇਰੇ ਕੋਲੇ ਕੀ ਛੋਟੀਆਂ ਰੱਖੀਆਂ ਹੋਈਆਂ ਸੀਗੀਆਂ, ਉਹਨਾਂ ਨਾਲ ਡੰਗਾ ਲੈ ਗਿਆ ਆਪਣਾ, ਚੱਲ ਟਾਈਮ ਸਰ ਗਿਆ। ਮੈਂ ਕੀ ਕਰਦਾ ਹੁੰਦਾ, ਸ਼ਾਵਰ ਲਿਆ ਤੇ ਖੋਲ ਦੇਈਦਾ ਇਹਨਾਂ ਦਾ ਤੇ ਤਿੰਨ ਤਿੰਨ ਟਾਵਲ ਤਿੰਨੇ ਚੱਕ ਕੇ ਇਹਦੇ ਚ ਪਾ ਦੋ। ਆ ਪਿਆ। ਹੁਣ ਕਾਫੀ ਚੱਕ ਲਗੇ ਤੇ ਚਲੋ ਚੱਲ ਚਲੋ ਚੱਲ ਹੋ ਜੇ। ਜੇ ਖਤਮ ਹੋ ਗਏ ਸੀਗੇ, ਉਹਨੂੰ ਕਿਹਾ ਮੈਂ ਪਾਊਚ ਹੋਰ ਲਿਆ ਦੇ, ਉਹਨੇ ਲਿਆ ਤੇ ਆ ਨਵੇਂ, ਖਤਮ ਹੋਏ ਹੋਏ ਸੀ। ਬਣ ਗਈ ਆ ਨਾ ਉਹੀ ਚਾਰ ਪਾਊਚਾਂ ਵਾਲੀ। ਲੈ ਵੀ ਕਾਫੀ ਆ ਗਈ ਆ ਤੇ ਹੁਣ ਖਿੱਚੀ ਆਪਾਂ ਬਾਟਾਂ। ਮੇਰੇ ਵਰਗੇ ਹੋਰ ਵੀ ਹੈਗੇ ਆ ਮੈਨੂੰ ਲੱਗਦਾ ਲੇਟ ਸ਼ਾਵਰ ਵਾਲੇ, ਉਹ ਕਹਿਣ ਕੱਲਾ ਮੈਂ ਹੀ ਨਹੀਂਗਾ ਹੈਗਾ। ਬਾ ਹੁਣ ਖੜਾ ਕਸੂਤੇ ਥਾਂ ਤੇ ਹੀ ਬਾ ਆਪਾਂ ਚੈੱਕ ਕਰਕੇ ਆਪਣਾ ਸਾਰਾ ਜੁਗਾੜਮੈਂਟ ਵੀ ਸਹੀ ਆ ਤੇ ਚਲੋ ਚਾਲ। ਮੇਨ ਕਿੰਗ ਕੂਲਰ ਏਅਰਲਾਈਨਾਂ ਆਲ ਗੁੱਡ ਆ। ਚਲੋ ਵੀ ਨਮੇੜੀਏ ਬਾਟਾਂ। ਸਾਢੇ ਤਿੰਨ ਹੋ ਗਏ ਆ ਸੁਬਾਹ ਦੇ। ਚਾਹ ਦੀ ਥਰਮੋਸ ਭਰੀ ਵੀ ਉਵੇਂ ਡੋਲ ਕੇ ਆਉਣ ਲੱਗਿਆ, ਕਿਉਂਕਿ ਨਾ ਸ਼ਿਕਾਗੋ 'ਚ ਜਾਂਦਿਆਂ ਨੂੰ ਆਪਾਂ ਨੂੰ ਸੱਤ ਅੱਠ ਵੱਜ ਜਾਣੇ ਆ, ਉਹੀ ਟ੍ਰੈਫਿਕ ਦਾ ਟਾਈਮ। ਫਿਰ ਮੈਂ ਕਿਹਾ ਇੱਥੇ ਪੁਆਇੰਟ ਤੇ ਹੀ ਰੁਕਦੇ ਆ, ਇਦੂ ਤਾਂ ਯਾਰ ਆਪਦਾ ਸੁਬਾਹ ਤੁਰਾਂਗੇ ਆਰਾਮਦਾਰੀ ਨਾਲ ਹਨਾ।
ਕਾਹ ਤੋਂ ਕਾਹਲੀ ਕਰਨੀ ਆ ਮੁੜ ਕੇ ਫਿਰ? ਜੇ ਹੁਣ ਵੀ ਸਾਢੇ ਤਿੰਨ ਹੋ ਗਿਆ, ਦੁਪਹਿਰੇ ਬੁੱਕ ਚੱਲੂ, ਦੁਪਹਿਰੋਂ ਬਾਅਦ ਮੁੜ ਕੇ ਸਾਰੀ ਰਾਤ ਫੇਰ ਕੱਲ੍ਹ ਨੂੰ ਚਲਾਉਣਾ ਪਊ। ਨਾਲੇ ਰਸ਼ ਆਵਰ ਆਪਾਂ ਨੂੰ ਸੁਬਾਹ ਮਿਲ ਜਾਣਾ, ਫਿਰ ਨੀਂਦ ਚ ਹੋਵਾਂਗੇ, ਐਵੇਂ ਤੰਗ ਹੋਵਾਂਗੇ ਉੱਥੇ, ਤਾਂ ਕਰਕੇ ਮੈਂ ਇੱਥੇ ਹੀ ਰੁਕ ਗਿਆ। ਪਾਰਕਿੰਗ ਮਿਲ ਗਈ ਮੈਨੂੰ, ਇਹ ਸੀ ਮੈਂ ਜੇ ਪਾਰਕਿੰਗ ਨਾ ਮਿਲਦੀ ਫੇਰ ਮੈਂ ਅੱਗੇ ਨੂੰ ਜਾ ਵੜਨਾ ਸੀਗਾ। ਬਸ ਥਰਮੋਸ ਥਰਮਾਸ ਧੋ ਕੇ ਲਿਆਉਣੇ ਆ, ਫੇਰ ਨਿਕ- ਰੋਟੀ ਰਾਟੀ ਖਾ ਕੇ ਸੌਂਦੇ ਆ। ਸੁਬਾਹ ਦਾ ਟਾਈਮ ਆ, ਪੋਚੇ ਪੱਚੇ ਵੀ ਲਾਈ ਜਾਂਦੇ ਆ। ਆ ਜਿਹੜੀ ਹੁਣ ਜਿਵੇਂ ਮੈਨੂੰ ਪਾਰਕਿੰਗ ਲੱਭ ਗਈ ਆ, ਇਹ ਉੱਠ ਕੇ ਤੁਰ ਪਏ ਆ ਬੰਦੇ ਜਿਹੜੇ ਸੁਨੇਹਾ ਰੋਕਦੇ ਆ ਛੇ ਸੱਤ ਵਜੇ, ਪੰਜ ਵਜੇ ਸ਼ਾਮ ਨੂੰ, ਉਹ ਨਿਕਲ ਜਾਂਦੇ ਆ, ਤੇ ਤਾਂ ਹੀ ਪਾਰਕਿੰਗ ਮਿਲ ਜਾਂਦੀ ਆ ਉਹਨਾਂ ਨੂੰ ਟਾਈਮ ਨਾਲ। ਆ ਜਮਾਂ ਪੰਪਾਂ ਦੇ ਮੂਹਰੇ ਮਿਲ ਗਈ ਆ ਸਿੱਧੀ, ਨਾਲੇ ਵਧੀਆ ਧੁੱਪ ਨਾ ਪਊਗੀ। ਸੁਬਾਹ ਸੁਬਾਹ ਤਾਂ ਹੋਈ ਪਈ ਆ, ਦੁਪਹਿਰੇ ਗਰਮੀ ਨਾ ਲੱਗੂ। ਨਾਲੇ ਯਾਰ ਬੈਕ ਸਾਈਡ ਦਰਖਤ ਹੈਗੇ ਆ। ਚੱਲ ਉਹੀ ਚਾਰ ਵੱਜਣ ਵਾਲਾ ਹੋ ਗਿਆ ਸੁਬਾਹ ਦੇ, ਪੰਜ ਹੀ ਹੋ ਗਿਆ ਅਸਲ ਚ ਅੰਟਾਰੀਓ ਟਾਈਮ ਆ, ਇੱਥੇ ਸ਼ਿਕਾਗੋ ਜਾ ਕੇ ਚੇਂਜ ਹੋ ਜਾਣਾ ਸੀ, ਤਾਂ ਹੀ ਤੁਸੀਂ ਹਿਸਾਬ ਲਾ ਲਓ, ਤੇ ਇੱਥੋਂ ਹਜੇ ਚਾਰ ਘੰਟੇ ਲੱਗ ਜਾਣੇ ਸੀ। ਤੇ ਉਹੀ ਰਸ਼ ਆਵਰ ਚ ਬਚਣਾ ਸੀ। ਮੈਂ ਉਧਰੋਂ ਨੀਂਦ ਚੜੀ ਹੋਣੀ ਆ, ਤੇ ਮੈਂ ਉਹੀ ਸੋਚ ਕੇ ਫਿਰ ਮੈਂ ਕਿਹਾ ਮੇਨ ਮੇਰਾ ਉੱਥੋਂ ਤੁਰਨ ਦਾ ਇਹੀ ਮਤਲਬ ਸੀਗਾ ਵੀ ਗਾਂਹ ਵਾਲੀ ਇੱਕ ਬੁੱਕ 'ਚ ਆਪਾਂ ਅੰਟਾਰੀਓ ਪਹੁੰਚ ਗਏ, ਤੇ ਹੁਣ ਆਪਾਂ ਪਹੁੰਚ ਗਏ ਬਾਰਡਰ। ਆਪਾਂ ਨੂੰ ਅੱਠ ਸੌ ਰਹਿ ਗਿਆ ਸਾਰਾ ਇੱਥੋਂ, ਅੱਠ ਸੌ ਸਤਾਈ ਸ਼ੋਅ ਕਰਦਾ, ਅੱਠ ਸੌ ਦਸ ਕੁ ਹੋਊਗਾ, ਇੰਨਾ ਕੁ ਰਹਿ ਗਿਆ। ਬਾ ਕੱਲ੍ਹ ਨੂੰ ਇਹ ਆਪਦਾ ਕੱਢ ਲਾਂਗੇ ਉੱਥੇ ਕਿਚਨਰ ਡਿਲੀਵਰੀ ਜੇ ਕਰਨੀ ਪਈ ਡਿਲੀਵਰੀ ਕਰ ਜਾਂਗੇ, ਕਿਚਨਰ ਆ ਇਹਦੀ ਡਿਲੀਵਰੀ। ਤੇ ਬਾ ਹੁਣ ਰੋਟੀ ਰਾਟੀ ਖਾ ਕੇ ਸੌਂਦੇ ਹਾਂ, ਕਿਉਂਕਿ ਯਾਰ ਮੈਂ ਸੁਬਾਹ ਦਾ ਉੱਠਿਆ ਮੈਂ ਛੇ ਵਜੇ ਦਾ, ਤੇ ਦੁਬਾਰੇ ਛੇ ਵੱਜਣ ਵਾਲੇ ਆਗੇ, ਹਿਸਾਬ ਲਾ ਲਓ ਚੌਵੀ ਘੰਟੇ ਹੋ ਗਏ ਆ ਹਨਾ। ਤੇ ਤੁਸੀਂ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਹਜੇ ਵੀ ਨਹੀਂ ਕੀਤਾ, ਤੇ ਨਾਲ ਦੀ ਨਾਲ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਹਨਾ, ਨੱਪ ਦਿਆ ਕਰੋ ਘੰਟੀ ਵਾਲਾ ਬਟਨ, ਤੇ ਇੱਕ ਵੀਡੀਓ ਨੂੰ ਲਾਈਕ ਲਾਜ਼ਮੀ ਕਰਿਆ ਕਰੋ, ਲਾਈਕ ਬਹੁਤ ਘੱਟ ਆਉਂਦੇ ਆ, ਤੇ ਸ਼ੇਅਰ ਕਰਿਆ ਕਰੋ, ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ। ਜਿਵੇਂ ਤੁਸੀਂ ਅੱਗੇ ਰਾਏ ਦਿੰਦੇ ਹੋ ਮੈਂ ਤੁਹਾਡੀਆਂ ਮੰਨਦਾ ਵੀ ਹਾਂ, ਜਿਵੇਂ ਲਾਈਵ ਵਾਲੀ ਹੋਰ ਕੀ ਹੋਰ, ਤੇ ਉਹਦਾ ਆਪਣਾ ਵਧੀਆ ਆਪਾਂ ਨੂੰ ਬੈਨੀਫਿਟ ਹੋ ਰਿਹਾ ਉਹ ਲਾਈਵ ਵਾਲਾ। ਤੇ ਦੇਖਦਾ ਜੇ ਕੱਲ ਨੂੰ ਟਾਈਮ ਲੱਗੇ, ਕੱਲ ਨੂੰ ਤਾਂ ਨਹੀਂ ਐਵੇਂ ਕਹਿੰਦਾ ਮੈਨੂੰ ਲੱਗਣਾ ਨਹੀਂ, ਪਰਸੋਂ ਲਾਈਵ ਕਰਾਂਗੇ ਆਪਾਂ, ਜਦੋਂ ਨੂੰ ਜਿੱਦੇ ਤੁਹਾਡੇ ਕੋਲੇ ਆ ਵੀਡੀਓ ਆਉਣੀ ਆ ਉਹਦੇ ਕਰਾਂਗੇ ਲਾਈਵ ਸ਼ਾਮ ਨੂੰ। ਓਕੇ ਜੀ, ਧੰਨਵਾਦ, ਲਵ you ਆ ਸਾਰਿਆਂ ਨੂੰ, ਮਿਲਦੇ ਆ ਫੇਰ।